ਹਾਂਜੀ ਮੈਡਮ ਜੀ।
ਹਾਂਜੀ, ਮੈਂ ਜੀ ਬਲੱਡ ਬੈਂਕ ਫਾਜ਼ਿਲਕਾ ਤੋਂ ਆਈ ਹਾਂ, ਡਾਕਟਰ ਹਾਂ, ਮੇਰਾ ਨਾਮ ਡਾਕਟਰ ਸੁਖਮਨੀ ਹੈ। ਤੇ ਹਰ ਸਾਲ ਜਿਹੜੀ ਪੰਜਾਬ ਸਟੇਟ ਏਡਸ ਕੰਟਰੋਲ ਸੁਸਾਇਟੀ ਹੈ, ਉਹਨਾਂ ਵੱਲੋਂ ਸਾਡੇ ਤੋਂ ਨਾਮ ਮੰਗੇ ਜਾਂਦੇ ਨੇ ਕਿ ਜਿਹੜੇ ਹੈਂਡੀਕੈਪ ਡੋਨਰਸ ਨੇ, ਜਿਨ੍ਹਾਂ ਨੇ ਮੋਰ ਦੈਨ 50 ਟਾਈਮਸ ਡੋਨੇਟ ਕੀਤਾ ਹੋਇਆ ਹੈ। ਐਂਡ ਇਹ ਜੀ ਸਾਡੇ ਦੋਨੋਂ ਹੈਂਡੀਕੈਪ ਡੋਨਰਸ ਨੇ ਜਿਹੜੇ ਹਰ ਵਾਰ ਨੋਮੀਨੇਟ ਹੁੰਦੇ ਨੇ। ਤੇ ਖੰਡਨ ਸਿੰਘ ਜੀ ਨੇ ਇਸ ਵਾਰੀ ਇਹਨਾਂ ਨੂੰ ਸਟੇਟ ਅਵਾਰਡ ਵੀ ਮਿਲਿਆ ਹੈਗਾ ਮੋਰ ਦੈਨ 50 ਟਾਈਮ ਡੋਨੇਸ਼ਨ ਦਾ, ਦੋ ਵਾਰੀ ਅਵਾਰਡ ਲੈ ਚੁੱਕੇ ਨੇ। ਤੇ ਰੈਗੂਲਰ ਡੋਨਰਸ ਨੇ ਇਹਨਾਂ ਵਿੱਚ ਕਿੰਨੀ ਜ਼ਿਆਦਾ ਮਤਲਬ ਮੋਟੀਵੇਸ਼ਨ ਹੋਏਗੀ ਕਿ ਇਹ ਸਟੇਟ ਵਿੱਚ ਆ ਕੇ ਵੀ ਡੋਨੇਟ ਕਰਦੇ ਨੇ। ਐਂਡ I think youth ਨੂੰ ਇਹਦੇ ਤੋਂ ਇਨਸਪੀਰੇਸ਼ਨ ਲੈਣੀ ਚਾਹੀਦੀ ਹੈ ਕਿ ਬਲੱਡ ਡੋਨੇਸ਼ਨ ਜਿਹੜਾ ਉਹ ਬਹੁਤ ਇੱਕ ਮਹਾਂਦਾਨ ਹੈ ਤੇ ਉਹ ਸਾਰਿਆਂ ਨੂੰ ਕਰਨਾ ਚਾਹੀਦਾ।
ਹਾਂਜੀ ਖੰਡਨ ਜੀ।
ਠੀਕ ਹੈ ਸਰ।
ਕੀ ਕਹਿਣਾ ਚਾਹੁੰਦੇ ਹੋ ਜੀ?
ਸਰ, ਇਹ 'ਚ ਕਹਿਣਾ ਚਾਹੁੰਦਾ, ਅਸੀਂ ਲੋਕਾਂ ਦੀ ਭਲਾਈ ਲਈ ਬਹੁਤ ਸਾਰੇ ਕੰਮ ਕਰ ਰਹੇ ਹਾਂ। ਸਾਡੀ ਭਾਵੇਂ ਜਿੱਥੇ ਵੀ ਬਲੱਡ ਦੀ ਲੋੜ ਪੈਂਦੀ ਹੈ, ਅਸੀਂ ਹਾਜ਼ਰ ਖੜ੍ਹੇ ਹਾਂ। ਲੋਕਾਂ ਦੀ ਭਲਾਈ ਲਈ ਕੰਮ ਕਰਾਂਗੇ ਅਸੀਂ। ਔਰ ਬੇਰੁਜ਼ਗਾਰ ਹੋਣ ਦੇ ਨਾਤੇ ਚਲ ਇੱਕ ਰੁਜ਼ਗਾਰ ਤਾਂ ਹੈ ਕਿ ਬਲੱਡ ਡੋਨੇਸ਼ਨ ਕਰਨ ਦਾ, ਕਿਉਂਕਿ ਗ੍ਰੈਜੂਏਸ਼ਨ ਹੋਣ ਦੇ ਨਾਤੇ ਵੀ ਸਰਕਾਰ ਨੇ ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਕੀਤੀ ਸਾਡੇ ਨਾਲ। ਝੂਠੇ ਲਾਰੇ ਲਾ ਜਾਂਦੇ ਨੇ ਅਫਸਰ ਤੇ, ਪਰ ਲੇਕਿਨ ਕੋਈ ਨਹੀਂ ਸੁਣਵਾਈ ਕਰਦਾ ਸਾਡੀ। ਅਸੀਂ ਬੇਰੁਜ਼ਗਾਰ ਹੋਣ ਦੇ ਨਾਤੇ ਚੱਲ ਸਾਡੇ ਕੋਲ ਇਹੀ ਰੁਜ਼ਗਾਰ ਹੈ, ਅਸੀਂ ਲੋਕਾਂ ਦੀ ਭਲਾਈ ਲਈ ਕੰਮ ਕਰਾਂਗੇ।